ਇਹ ਲੜਾਈ ਇਹ ਤੋਤੇ ਨੂੰ ਯਾਦ ਕਰਾਉਣਾ, ਮੈਂ ਇਹ ਨਹੀਂ ਕਹਿੰਦਾ ਉਹਨਾਂ ਨੂੰ ਤਾਂ ਬਚਾਅ ਕਰੇ ਜਿਹੜਾ ਕਿਸਾਨਾਂ ਦੀਆਂ ਖੁਦਕਸ਼ੀਆਂ ਕਰਵਾ ਰਹੇ ਨੇ ਉਹਨਾਂ ਜਾਂ ਸਾਡੇ ਐਮਐਲਏ ਸਮਾਨ ਜਾਂ ਕੱਲਾ ਕੱਲਾ ਵਰਕਰ, ਇਹ ਕੋਈ ਆਪਣੇ ਲਈ ਨਹੀਂ ਆਇਆ। ਤੁਸੀਂ
ਸਰਕਾਰ ਦਾ ਪਾਣੀ ਖਤਮ ਹੋ ਗਿਆ।
ਪੰਜਾਬ ਦੀ ਕੱਲੀ ਕੱਲੀ ਭੈਣ ਦੀ, ਪੰਜਾਬ ਦੀ ਕੱਲੀ ਕੱਲੀ ਮਾਂ ਦੀ ਲੜਾਈ ਆ, ਜਿਹੜਾ ਦਿਨ ਦਿਹਾੜੇ ਸੁਖਬੀਰ ਸਿੰਘ ਬਾਦਲ ਤੇ ਮਜੀਠੀਆ ਆਪਣੇ ਗੁੰਡਿਆਂ ਤੋਂ ਨਿੱਤ ਨਵੇਂ, ਚਾਹੇ ਉਹ ਸੰਤ ਮਹਾਂਪੁਰਸ਼ ਹੋਣ, ਚਾਹੇ ਉਹ ਨੌਜਵਾਨ ਹੋਣ, ਸਭ ਦੇ ਕਤਲ ਗਾਰਤ ਰੋਜ਼ਾਨਾ ਚੱਲ ਰਹੀ ਆ। ਤੇ ਦੂਜੀ ਅੱਜ ਜਿਹੜਾ ਧਰਨਾ, ਇੱਕ ਤਾਂ ਸੁਖਬੀਰ ਬਾਦਲ ਦੇ ਚੂੜੀਆਂ ਕਿਸ ਲਈ ਪਾਉਣੀਆਂ ਵੀ ਪੰਜਾਬ ਪੁਲਿਸ ਆ ਜਿਹੜੀ ਪਿੰਜਰੇ 'ਚ ਤੋਤਾ ਬਣਾ ਕੇ ਬੰਦ ਕੀਤੀ ਆ, ਉਹ ਪਿੰਜਰੇ ਦੀਆਂ ਚਾਬੀਆਂ ਖੋਲ੍ਹਣ ਆਇਆ ਵੀ ਪੰਜਾਬ ਪੁਲਿਸ ਨੂੰ ਆਜ਼ਾਦ ਕਰ ਸਕੀਏ ਮਜੀਠੀਏ ਤੇ ਸੁਖਬੀਰ ਬਾਦਲ ਦੇ ਪਿੰਜਰੇ 'ਚੋਂ। ਮੇਰੀ ਅਪੀਲ ਆ,
ਜਦੋਂ ਆਪ ਵਾਲੇ ਪ੍ਰੋਟੈਸਟ ਕਰਦੇ ਆ ਉਹਨਾਂ ਤੇ ਲਾਠੀ ਚਾਰਜ ਨਹੀਂ ਹੁੰਦਾ, ਉਹਨਾਂ ਨੂੰ ਬੱਸਾਂ 'ਚ ਬਿਠਾਉਂਦੇ ਏਸੀ ਦੀਆਂ ਜੀ।
ਦੇਖੋ, ਕਿਤੇ ਨਾ ਕਿਤੇ ਜਿਹੜੀ ਆਮ ਆਦਮੀ ਪਾਰਟੀ ਆ, ਬਿਲਕੁਲ ਉਹ ਇਹਨਾਂ ਨਾਲ ਰਲੀ ਹੋਈ ਆ, ਇਹਨਾਂ ਦੀ ਬੀ ਟੀਮ ਆ। ਜਦੋਂ ਵੀ ਉਹ ਉਹਨਾਂ ਨੂੰ ਏਸੀ ਬੱਸਾਂ 'ਚ ਬਿਠਾ ਕੇ ਪ੍ਰਕਾਸ਼ ਸਿੰਘ ਬਾਦਲ ਉਹਨਾਂ ਦੇ ਘਰੇ ਲੈ ਕੇ ਜਾਂਦੇ ਆ ਮਿਲਾਉਣ ਨੂੰ। ਅਸੀਂ ਅੱਜ ਕਮਿਸ਼ਨਰ ਸਾਹਿਬ ਨੂੰ ਸਭ ਨੂੰ ਬੇਨਤੀ ਕੀਤੀ ਸੀ ਵੀ ਰਾਮ ਦੇ ਨਾਲ ਕਾਂਗਰਸੀ ਚੂੜੀਆਂ ਦੇਣ ਆਉਣੇ ਆ, ਤੇ ਤੁਹਾਨੂੰ ਪਤਾ ਬਾਹਰਲਾ ਗੇਟ ਹੀ ਜਿਹੜਾ ਬੰਦ ਕਰਕੇ ਸਾਡੇ ਲਈ ਪਹਿਲਾਂ ਹੀ, ਜੇ ਉਹਨਾਂ ਦੀ ਨੀਅਤ ਸੀ ਐਡੀ ਪੁਲਿਸ ਬੰਦੋਬਸਤ ਐਡਾ, ਤਾਂ ਜਦੋਂ ਕੋਈ ਕਾਤਲ ਤੋਂ ਕਾਤਲ, ਕੋਈ ਚੰਬਲ ਦਾ ਡਾਕੂ ਆਉਂਦਾ, ਉਹਦੇ ਨਾਲ ਇਹ ਧੱਕਾ ਨਹੀਂ ਹੁੰਦਾ ਜਿਹੜਾ ਧੱਕਾ ਇਹਨਾਂ ਨੇ ਅੱਜ ਪੰਜਾਬ ਪੁਲਿਸ ਨੇ ਸਾਡੇ ਨਾਲ ਕੀਤਾ। ਇਹ ਲੜਾਈ ਆਮ ਲੋਕਾਂ ਦੀ ਲੜਾਈ ਆ, ਕਾਂਗਰਸੀਆਂ ਦੀ ਨਹੀਂ। ਇਹ ਲੜਾਈ ਇਹ ਬਰਕਰਾਰ ਰਹੂ, ਚਾਹੇ ਆਮ ਆਦਮੀ ਦੀ ਮਦਦ ਲੈ ਲੈਣ, ਚਾਹੇ ਖਾਸ ਆਦਮੀ ਦੀ ਮਦਦ ਲੈਣ, ਪਰ ਕਿਸਾਨ ਗਰੀਬ, ਕਿਸਾਨ ਗਰੀਬ, ਮਜ਼ਦੂਰ, ਐਸਸੀ, ਜਨਰਲ, ਸਭ ਦੀ ਲੜਾਈ ਹੈ ਸੜਕਾਂ ਤੇ ਜਿਹੜੀ ਲੜ ਰਹੇ ਆ। ਤੇ ਸੁਖਬੀਰ ਬਾਦਲ ਦੇ ਉਲਟ ਤੇ ਮਜੀਠੀਏ ਦੇ ਲੜਾਈ ਇਹ ਘਰ ਘਰ ਲੜੀ ਜਾਊਗੀ। ਇਹ ਡੰਡਿਆਂ ਨਾਲ, ਇਹਨਾਂ ਦੇ ਡਰ ਨਾਲ, ਇਹ ਕਿਸੇ ਗੁੰਡੇ ਦੇ, ਇਹ ਕਿਸੇ ਅੱਤਵਾਦੀ ਦੇ, ਜਦੋਂ ਅਟੈਕ ਹੁੰਦਾ ਪਠਾਨਕੋਟ, ਜਦੋਂ ਅਟੈਕ ਹੁੰਦਾ ਦੀਨਾਨਗਰ, ਇਹਨਾਂ ਦੇ ਚੂੜੀਆਂ ਪਾਈਆਂ ਹੁੰਦੀਆਂ। ਜਦੋਂ ਰੋਜ਼ ਐਨਕਾਊਂਟਰ ਕਰਦੇ ਆ ਜਿਹੜੇ ਅੱਤ ਆਪਣੇ ਗੈਂਗਸਟਰ ਨੇ, ਉਹ ਉਸ ਵੇਲੇ ਪੁਲਿਸ ਸੁੱਤੀ ਪਈ ਹੁੰਦੀ ਆ। ਜਦੋਂ ਆਮ ਆਦਮੀ ਆ, ਬਜ਼ੁਰਗ ਆਦਮੀ ਜਦੋਂ ਅੱਜ ਧਰਨਾ ਦੇਣ ਆਇਆ, ਉਹਦੇ ਇਹਨਾਂ ਦੀਆਂ ਡਾਂਗਾਂ ਚੱਲਦੀਆਂ ਏ। ਇਹ ਸੁਖਬੀਰ ਬਾਦਲ ਨੇ ਅੱਜ ਹੁਕਮ ਕੀਤਾ ਸਵੇਰੇ, ਮਜੀਠੀਏ ਨੇ ਅੱਜ ਟੈਲੀਫੋਨ ਕੀਤਾ ਕਮਿਸ਼ਨਰ ਨੂੰ ਵੀ ਕਾਂਗਰਸੀਆਂ ਦੇ ਡਾਂਗਾਂ ਮਾਰ ਮਾਰ ਉਹਨਾਂ ਦਾ ਲਹੂ ਕੱਢੋ ਤੇ ਸਿਰ ਪਾੜੋ ਉਹਨਾਂ ਦੇ। ਪਰ ਅਸੀਂ ਡਰਨ ਵਾਲੇ ਨਹੀਂ, ਜੋ ਮਰਜ਼ੀ ਕਰ ਲੈਣ। ਇਹ ਚੂੜੀਆਂ ਲੋਕਾਂ ਨੇ 2017 ਚਾੜਨੀਆਂ ਚਾੜਨੀਆਂ।
ਆਓ ਉੱਥੇ ਜਾ ਕੇ।